ਛੁੱਟੀਆਂ ਰਹਿਣਗੀਆਂ ਤੇ ਗਰਮੀ ਕਰਕੇ ਯੂਟੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਆ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਟਾਈਮ 'ਚ ਵੀ ਤਬਦੀਲੀ ਕੀਤੀ ਸੀ ਕਿ ਸਵੇਰੇ 7:30 ਵਜੇ ਤੋਂ 12 ਵਜੇ ਤੱਕ ਟਾਈਮ ਕੀਤਾ ਗਿਆ ਸੀਗਾ, ਪਰ ਵੱਧਦੀ ਹੀਟ ਵੇਵ ਨੂੰ ਵੇਖ ਕੇ, ਵੱਧਦੀ ਗਰਮੀ ਨੂੰ ਲੈ ਕੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਤੇ ਹੁਣ ਜੋ ਚੰਡੀਗੜ੍ਹ ਜੋ ਯੂਟੀ ਹੈ, ਉਸ ਦੇ ਸਕੂਲਾਂ 'ਚ ਵੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਕੇ ਕੱਲ ਪੰਜਾਬ ਸਰਕਾਰ ਦੇ ਵੱਲੋਂ ਵੀ ਵੱਡਾ ਫੈਸਲਾ ਲਿਆ ਗਿਆ ਸੀਗਾ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਅੱਜ ਤੋਂ, ਯਾਨੀ ਕਿ 21 ਮਈ ਤੋਂ ਲੈ ਕੇ 30 ਜੂਨ ਤੱਕ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। 10 ਦਿਨਾਂ ਤੋਂ ਪਹਿਲਾਂ ਹੀ ਛੁੱਟੀਆਂ ਦਾ ਐਲਾਨ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ ਤੇ ਹੁਣ ਉਸੇ ਤਰਜ਼ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ, ਕਿਉਂਕਿ ਛੋਟੇ ਬੱਚੇ ਹੁੰਦੇ ਨੇ, ਇਮਿਊਨਿਟੀ ਉਹਨਾਂ ਦੀ ਸਟਰੋਂਗ ਨਹੀਂ ਹੁੰਦੀ, ਇਸ ਕਰਕੇ ਆ ਵੱਡਾ ਫੈਸਲਾ ਲਿਆ ਗਿਆ। ਮਾਪਿਆਂ ਨੂੰ, ਬੱਚਿਆਂ ਨੂੰ ਇੱਕ ਵੱਡੀ ਰਾਹਤ ਹੈ। ਜੇ ਅਸੀਂ ਗੱਲ ਕਰੀਏ ਤੇ ਹਰਿਆਣਾ ਦੇ ਕਈ ਸਕੂਲ ਵੀ ਬੰਦ ਨੇ, ਉਹਨਾਂ 'ਚ ਵੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਤੇ ਇਸੇ ਤਰਜ਼ ਤੇ ਹੁਣ ਯੂਟੀ ਪ੍ਰਸ਼ਾਸਨ ਦੇ ਵੱਲੋਂ ਵੀ ਸਕੂਲਾਂ 'ਚ ਸਰਕਾਰੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਦੱਸ ਦੇ ਕਿ ਅੱਜ ਤੋਂ ਆ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ।
ਹੀਟ ਵੇਵ ਨੂੰ ਦੇਖਦੇ ਹੋਏ ਆਖਿਰ ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਚੰਡੀਗੜ੍ਹ ਦੇ ਸਾਰੇ ਸਕੂਲਾਂ 'ਚ ਛੁੱਟੀ ਦਾ ਐਲਾਨ ਕਰਤਾ ਹੈ। ਤਸਵੀਰਾਂ ਤੁਸੀਂ ਦੇਖੋ, ਬੱਚੇ ਬੜੇ ਖੁਸ਼ ਨੇ ਔਰ ਲਾਸਟ ਵਰਕਿੰਗ ਡੇ ਹੈ। 22/5 ਤੋਂ ਲੈ ਕੇ 30/6 ਤੱਕ ਛੁੱਟੀ ਦਾ ਐਲਾਨ ਕਰਤਾ ਗਿਆ ਹੈ ਚੰਡੀਗੜ੍ਹ ਦੇ ਸਾਰੇ ਸਕੂਲਾਂ ਵਿੱਚ, ਕਿਉਂਕਿ ਹੀਟ ਵੇਵ ਦਾ ਜਿਹੜਾ ਅਲਰਟ ਹੈ ਉਹ ਜਾਰੀ ਕੀਤਾ ਗਿਆ ਸੀਗਾ। ਔਰ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਤੇ ਹਰਿਆਣਾ ਵਿੱਚ ਵੀ ਛੁੱਟੀ ਐਲਾਨ ਕੀਤੀ ਗਈ ਹੈ। ਹੁਣ ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਬੱਚਿਆਂ ਦੀ ਸਿਕਿਉਰਿਟੀ ਨੂੰ ਦੇਖਦੇ ਹੋਏ ਹੀਟ ਵੇਵ ਤੋਂ ਬਚਾਉਣ ਲਈ ਛੁੱਟੀ ਦਾ ਐਲਾਨ ਕਰਤਾ ਗਿਆ। ਲਾਸਟ ਵਰਕਿੰਗ ਡੇ ਹੈ ਜਿਹੜਾ ਉਹ ਯਾਨੀ ਕਿ ਮੰਨਿਆ ਜਾਏਗਾ 21 ਤਰੀਕ ਔਰ ਪੂਰਾ 30 ਤਰੀਕ, 30/6 ਤੱਕ ਜਿਹੜੀ ਹੈਗੀ ਹੈ ਉਹ ਛੁੱਟੀਆਂ ਐਲਾਨ ਕੀਤੀ ਗਈਆਂ ਨੇ ਚੰਡੀਗੜ੍ਹ ਦੇ ਸਾਰੇ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਵਿੱਚ। ਔਰ ਤੁਸੀਂ ਦੇਖੋਗੇ ਬੱਚਿਆਂ ਵਿੱਚ ਵੀ ਕਿੰਨੀ ਖੁਸ਼ੀ ਹੈ, ਨਜ਼ਰ ਆ ਰਹੀ ਹੈ। पेरेंट्स भी है मौजूद है यहाँ पे। छुट्टी आज आपको कैसा लगा जब बताया कि छुट्टियां हो गई हैं?
बस ठीक है, अब गर्मी भी बहुत ज़्यादा है ना।
हेलमेट उतार लीजिए। हाँ जी।
गर्मी करके अब बच्चों को तो देनी चाहिए छुट्टी अब।
मतलब पूरा 30/6 तक, यानी कि एक महीने की छुट्टी है।
हाँ, एक महीने के लिए छुट्टी है। अभी एग्जाम भी चल रहे थे बच्चों के।
सही डिसीजन लगा आपको कि
नहीं, ठीक है, अब गर्मी के अकॉर्डिंग तो अब बच्चे देखो, नहीं तो बीमार हो जाएंगे।
क्या नाम है आपका?
आदर्श।
अब छुट्टियां हो गई हैं, पता लग गया?
हाँ जी।
खुश हो?
अब कल से कोई एग्जाम नहीं है।
कल से कोई एग्जाम नहीं है।
हाँ जी।
तो आपने देखा कि ਬੱਚੇ ਵੀ ਖੁਸ਼ ਹੈ, ਪੇਰੈਂਟਸ ਵੀ ਖੁਸ਼ ਹੈ ਔਰ ਛੁੱਟੀ ਦਾ ਐਲਾਨ ਜਿਹੜਾ ਕੀਤਾ ਗਿਆ ਹੈ ਸਕੂਲਾਂ ਵਿੱਚ ਉਹ ਗਰਮੀ ਨੂੰ ਬਚਾਉਣ ਲਈ, ਕਿਉਂਕਿ ਹੀਟ ਵੇਵ ਦਾ ਜਿਹੜਾ ਅਲਰਟ ਹੈ, ਡਿਪਾਰਟਮੈਂਟ ਬਾਰ-ਬਾਰ ਹੀਟ ਵੇਵ ਦਾ ਅਲਰਟ ਇੱਥੇ ਕਰ ਰਿਹਾ ਸੀਗਾ ਔਰ ਇਸੀ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਪੰਜਾਬ ਆਲਰੇਡੀ ਡਿਸੀਜਨ ਲੈ ਚੁੱਕਿਆ ਸੀਗਾ, ਹਰਿਆਣਾ ਡਿਸੀਜਨ ਲੈ ਚੁੱਕਿਆ ਸੀਗਾ, ਹੁਣ ਚੰਡੀਗੜ੍ਹ ਐਜੂਕੇਸ਼ਨ ਡਿਪਾਰਟਮੈਂਟ ਨੇ, ਐਡਮਿਨਿਸਟ੍ਰੇਸ਼ਨ ਨੇ ਇਹ ਡਿਸੀਜਨ ਲੈ ਲਿਆ ਕਿ ਲਾਸਟ ਵਰਕਿੰਗ ਡੇ ਜਿਹੜਾ ਹੋ ਗਿਆ, ਹੁਣ 30 ਤਰੀਕ ਤੱਕ, 30/6 ਤੱਕ ਜਿਹੜੀ ਛੁੱਟੀਆਂ ਹੈ ਉਹ ਚੰਡੀਗੜ੍ਹ ਦੇ ਸਾਰੇ ਸਰਕਾਰੀ ਔਰ ਅਨਐਡਿਡ ਜਿਹੜੇ ਪ੍ਰਾਈਵੇਟ ਸਕੂਲ ਹੈ ਉਹਨਾਂ ਵਿੱਚ ਛੁੱਟੀਆਂ ਹੋ ਚੁੱਕੀਆਂ ਨੇ ਪੇਰੈਂਟਸ ਦੇ ਬੱਚਿਆਂ ਨੂੰ ਹੀਟ ਵੇਵ ਤੋਂ ਬਚਾਉਣ ਲਈ। ਵੀਡੀਓ ਜਰਨਲਿਸਟ ਵਿਨੋਦ ਦੇ ਨਾਲ ਉਮੇਸ਼ ਸ਼ਰਮਾ, news 18 ਚੰਡੀਗੜ੍ਹ।
ਤਪਦੀ ਗਰਮੀ ਤੋਂ ਅਜੇ ਰਾਹਤ ਨਹੀਂ ਮਿਲੇਗੀ। ਦੱਸ ਕੇ ਹੁਣ 26 ਮਈ ਤੱਕ ਹੀਟ ਵੇਵ ਦਾ ਰੈੱਡ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਕਈ ਸ਼ਹਿਰਾਂ 'ਚ ਪਾਰਾ 45 ਡਿਗਰੀ ਨੂੰ ਵੀ ਕ੍ਰਾਸ ਕਰ ਚੁੱਕਿਆ, ਪਾਰ ਕਰ ਚੁੱਕਿਆ। ਕਾਬਲੇ ਗੌਰ ਹੈ ਕਿ 4 ਦਿਨਾਂ ਤੱਕ ਤਾਪਮਾਨ 'ਚ ਹੋਰ ਵਾਧੇ ਦੀ ਸੰਭਾਵਨਾ ਵੈਦਰ ਡਿਪਾਰਟਮੈਂਟ ਦੇ ਵੱਲੋਂ ਜ਼ਾਹਰ ਕੀਤੀ ਗਈ ਹੈ। ਹੀਟ ਵੇਵ ਦੀ ਲਪੇਟ 'ਚ ਉੱਤਰ ਭਾਰਤ, ਪੰਜਾਬ, ਹਰਿਆਣਾ, ਚੰਡੀਗੜ੍ਹ, ਰਾਜਸਥਾਨ, ਉੱਤਰ ਪ੍ਰਦੇਸ਼ 'ਚ ਭਿਆਨਕ ਗਰਮੀ ਪੈ ਰਹੀ ਹੈ ਤੇ ਫਿਲਹਾਲ ਮੀਂਹ ਪੈਣ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਮੌਸਮ ਵਿਭਾਗ ਨੇ ਲੋਕਾਂ ਨੂੰ ਤੋਂ ਬਚਣ ਕੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਸਾਵਧਾਨੀਆਂ ਵਰਤਣ ਤੇ ਦੁਪਹਿਰ ਵੇਲੇ ਘਰੋਂ ਨਿਕਲਣ ਤੋਂ ਗੁਰੇਜ਼ ਕੀਤਾ ਜਾਏ। ਤੇ ਵੱਧਦੀ ਗਰਮੀ ਦੇ ਵਿਚਾਲੇ ਰੈੱਡ ਅਲਰਟ ਜਾਰੀ ਕੀਤਾ ਗਿਆ। ਹਾਲਾਂਕਿ ਮੀਂਹ ਪੈਣ ਦੀ ਸੰਭਾਵਨਾ ਨਹੀਂ ਜਤਾ ਰਹੀ ਤੇ 4 ਦਿਨਾਂ ਤੱਕ ਤਾਪਮਾਨ 'ਚ ਹੋਰ ਵਾਧੇ ਦੀ ਸੰਭਾਵਨਾ ਮੌਸਮ ਡਿਪਾਰਟਮੈਂਟ ਦੇ ਵੱਲੋਂ ਜਾਰੀ ਕੀਤੀ ਗਈ।
ਦਾ ਸਮਾਂ ਸੀ ਔਰ ਸਕੂਲ ਦੇ ਵਿੱਚ ਛੁੱਟੀ ਹੋ ਚੁੱਕੀ ਹੈ।
ਜਿਵੇਂ ਸਾਨੂੰ ਮਰੀਜ਼ਾਂ ਤੋਂ ਪਤਾ ਲੱਗਦਾ ਕਿ ਇੱਕ ਟਾਈਮ ਗਰਮੀ ਵਧਣ ਨਾਲ ਸਾਡੇ ਕੋਲੇ ਜਿਵੇਂ ਗਰਮੀ ਨਾਲ ਅਫੈਕਟਡ ਮਰੀਜ਼ ਆਉਂਦੇ ਆ ਕਾਫੀ, ਸਪੈਸ਼ਲੀ ਬੱਚਿਆਂ ਅਤੇ ਬਜ਼ੁਰਗਾਂ ਨੂੰ ਇਹਦੇ ਨਾਲ ਕਾਫੀ ਫਰਕ ਪੈ ਰਿਹਾ। ਜਿਵੇਂ ਕਿ ਸਕਿਨ ਬਰਨ ਦੀ ਸ਼ਿਕਾਇਤ ਨਾਲ ਸਾਡੇ ਕੋਲ ਸਪੈਸ਼ਲੀ ਬਜ਼ੁਰਗ ਬੰਦੇ ਆਉਂਦੇ ਹਨ। ਉਹਨਾਂ ਤੋਂ ਬਚਾਅ ਲਈ ਤਾਂ ਅਸੀਂ ਇਹੀ ਉਹਨਾਂ ਨੂੰ ਇਹੀ ਕਹਾਂਗੇ, ਇੱਕ ਤਾਂ ਸਭ ਤੋਂ ਪਹਿਲੇ ਮੇਨ ਗੱਲ ਤਾਂ ਇਹ ਹੈ ਕਿ ਸਵੇਰੇ 10 ਤੋਂ 4 ਵਜੇ ਤੱਕ ਬਾਹਰ ਨਿਕਲਣਾ ਹੀ ਬੰਦ ਕਰਨਾ ਚਾਹੀਦਾ। ਜੇ ਕਿਸੇ ਨੂੰ ਨਹੀਂ ਸਰਦਾ, ਘੱਟੋ ਘੱਟ ਐਟਲੀਸਟ ਆਪਣੇ ਬਾਡੀ ਕਵਰ ਜਿੰਨੀ ਕਰ ਸਕਦੇ ਆ, ਪੂਰੀ ਫੁੱਲ ਸਲੀਵ ਕੱਪੜੇ ਪਾ ਕੇ ਰੱਖੋ, ਵੱਧ ਤੋਂ ਵੱਧ ਪਾਣੀ ਦਾ ਸੇਵਨ ਕਰੋ ਜਿੰਨਾ ਪੀ ਸਕਦੇ ਹੋ, ਸੋ that ਤੁਹਾਨੂੰ ਡੀਹਾਈਡਰੇਸ਼ਨ ਨਾ ਹੋਵੇ। ਇਹਨਾਂ ਚੀਜ਼ਾਂ ਦਾ ਬਹੁਤ ਖਿਆਲ ਰੱਖਣਾ ਚਾਹੀਦਾ। ਇਸ ਤੋਂ ਬਿਨਾਂ ਜੇ ਕਿਸੇ ਨੂੰ ਕੋਈ ਸਪੈਸ਼ਲੀ ਸਕਿਨ ਦੀ ਕੋਈ ਬਰਨਿੰਗ ਦੀ ਤਕਲੀਫ ਹੁੰਦੀ ਹੈ ਤਾਂ ਤੁਰੰਤ ਸਾਡੇ ਤੋਂ ਮਤਲਬ ਤੁਰੰਤ ਉਹਦਾ ਉਪਚਾਰ ਕਰਾਓ, ਜਾਂ ਜੇ ਕਿਸੇ ਨੂੰ ਨਹੀਂ ਸਰਦਾ, ਰੋਜ਼ ਸਨਸਕਰੀਨ ਰੈਗੂਲਰਲੀ ਲਾ ਕੇ ਰੱਖੋ, ਡਾਈਟ ਆਪਣੀ ਸਪੈਸ਼ਲੀ ਲਿਕੁਇਡ ਡਾਈਟ ਮੈਕਸੀਮਮ ਰੱਖੋ।
ਸਰ, ਖਾਸ ਤੌਰ ਤੇ ਉਹ ਲੋਕ ਕਿੰਨਾ ਪ੍ਰਭਾਵਿਤ ਨੇ ਜਿਹਨੂੰ ਪਹਿਲਾਂ ਸਕਿਨ ਦੀ ਪ੍ਰੋਬਲਮ ਹੈ, ਕੋਈ ਸਕਿਨ ਡਿਜ਼ੀਜ਼ ਪਹਿਲਾਂ ਉਹਨਾਂ ਨੂੰ ਹੈ, ਸਕਿਨ ਦੀ ਪ੍ਰੋਬਲਮ ਹੈ, ਕੋਈ ਰੈਸ਼ਜ਼ ਨੇ, ਉਹਨਾਂ ਨੂੰ ਦਿੱਕਤ ਕਿੰਨੀ ਹੁੰਦੀ ਹੈ ਇਸ ਗਰਮੀ ਦੇ ਵਿੱਚ, ਕਿੰਨੀ ਆਉਂਦੀ ਹੈ?
ਇਹਨਾਂ ਸਪੈਸ਼ਲੀ ਜਿਹੜੇ ਅਸੀਂ ਕਹਿੰਦੇ ਹਾਂ ਫੋਟੋ ਡਰਮੇਟਾਈਟਿਸ ਤੋਂ ਪੀੜਤ ਲੋਕ ਹੈ, ਜਿਨ੍ਹਾਂ ਨੂੰ ਪਹਿਲਾਂ ਹੀ ਸਕਿਨ ਦੀ ਸੈਂਸਿਟੀਵਿਟੀ ਹੈਗੀ ਹੈ, ਲਾਈਕ ਸਕਿਨ ਕਿਸੇ ਕਾਰਨ ਕਰਕੇ ਪਤਲੀ ਹੈ, ਜਾਂ ਵਿਟਿਲਿਗੋ ਦੇ ਪੇਸ਼ੈਂਟ ਹੁੰਦੇ ਹਨ ਸਾਡੇ ਕੋਲ, ਫੁਲਵਹਿਰੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਨੂੰ ਜ਼ਿਆਦਾ ਬਰਨ, ਕਿਉਂਕਿ ਉਹਨਾਂ ਦੇ ਪਹਿਲਾਂ ਹੀ ਸਕਿਨ ਜਿਹੜੀ ਹੈਗੀ ਹੈ ਕਲਰ ਵਾਲੇ ਸੈੱਲ ਨਾ ਹੋਣ ਕਰਕੇ ਪ੍ਰਭਾਵਿਤ ਹੁੰਦੀ ਹੈ, ਉਹਨਾਂ ਨੂੰ ਬਰਨਿੰਗ ਦੇ ਚਾਂਸ ਜ਼ਿਆਦਾ ਰਹਿੰਦੇ।
ਪੰਜਾਬ 'ਚ ਬਜ਼ੁਰਗਾਂ ਅਤੇ ਦਿਵਿਆਂਗਾਂ ਦੇ ਲਈ VOTING ਸ਼ੁਰੂ ਹੋ ਚੁੱਕੀ ਹੈ। ਦੱਸ ਕੇ ਘਰ ਜਾ ਕੇ ਜੋ ਵੋਟ ਪਵਾ ਰਹੇ ਨੇ ਚੋਣ ਕਮਿਸ਼ਨ ਦੇ ਅਧਿਕਾਰੀ। 85 ਸਾਲ ਤੋਂ ਵੱਧ ਦੇ ਬਜ਼ੁਰਗਾਂ ਦੇ ਲਈ ਆ ਸਹੂਲਤ ਘਰ ਘਰ ਜਾ ਕੇ ਹੈ ਤੇ ਇਸ ਵਿਚਾਲੇ ਵੋਟਾਂ ਪਵਾ ਰਹੇ ਨੇ ਸਾਰੇ ਹੀ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ। ਬੈਲਟ ਪੇਪਰ ਦੇ ਜ਼ਰੀਏ ਘਰਾਂ 'ਚ ਆ ਵੋਟ ਪਵਾਈ ਜਾ ਰਹੀ ਹੈ। ਇਹ ਸਹੂਲਤ ਉਹਨਾਂ ਨਾਗਰਿਕਾਂ ਲਈ ਹੈ ਜੋ 1 ਜੂਨ ਨੂੰ ਪੋਲਿੰਗ ਬੂਥ ਤੇ ਜਾ ਕੇ VOTING ਨਹੀਂ ਕਰ ਸਕਦੇ, ਯਾਨੀ ਕਿ ਅਸਮਰੱਥ ਨੇ। ਇਹ ਸਹੂਲਤ ਦਿਵਿਆਂਗਾਂ ਅਤੇ 85 ਸਾਲ ਤੋਂ ਵੱਧ ਦੇ ਬਜ਼ੁਰਗਾਂ ਲਈ ਹੈ। ਇਹਨਾਂ ਬੈਲਟ ਪੇਪਰਸ 'ਚ ਮੁੱਖ ਚੋਣ ਅਧਿਕਾਰੀਆਂ ਦੇ ਕੋਲ ਜਮ੍ਹਾਂ ਹੋਣਗੇ ਤੇ 4 ਜੂਨ ਨੂੰ ਇਹਨਾਂ ਦੀ ਗਿਣਤੀ ਹੋਏਗੀ। ਤੇ ਪੰਜਾਬ 'ਚ ਬਜ਼ੁਰਗਾਂ ਤੇ ਦਿਵਿਆਂਗਾਂ ਦੇ ਲਈ VOTING ਸ਼ੁਰੂ ਹੋ ਚੁੱਕੀ ਹੈ। ਤਸਵੀਰ ਤੁਹਾਨੂੰ ਵਿਖਾ ਰਹੇ ਘਰ ਘਰ ਜਾ ਕੇ ਜੋ ਚੋਣ ਕਮਿਸ਼ਨ ਦੇ ਅਧਿਕਾਰੀ ਨੇ, ਉਹ ਬਜ਼ੁਰਗਾਂ ਤੋਂ ਜੋ ਕਿ 85 ਸਾਲ ਤੋਂ ਅਸਮਰੱਥ ਨੇ, ਪੋਲਿੰਗ ਸਟੇਸ਼ਨ ਦਾ ਰੁਖ ਉਹ ਨਹੀਂ ਕਰ ਸਕਦੇ। ਹਾਲਾਂਕਿ ਜੋ ਦਿਵਿਆਂਗ ਵੀ ਨੇ, ਉਹਨਾਂ ਤੋਂ ਘਰ ਘਰ ਜਾ ਕੇ ਚੋਣ ਕਮਿਸ਼ਨ ਦੇ ਅਧਿਕਾਰੀ ਵੋਟਾਂ ਪਵਾ ਰਹੇ ਨੇ।
ਅੱਜ ਸਾਡਾ ਹੋਮ ਟੂ ਹੋਮ VOTING ਦੀ ਪ੍ਰਕਿਰਿਆ ਚੱਲ ਰਹੀ ਹੈ। ਜਿਹੜੇ ਵੀ ਬਜ਼ੁਰਗ ਨੇ, ਜਿਹਨੂੰ ਅਸੀਂ ਐਬਸੈਂਟੀ ਵੋਟਰਸ ਮਾਰਕ ਕਰਦੇ ਹਾਂ, ਜਾਂ ਜਿਹੜੇ ਕਿ ਸੀਨੀਅਰ ਸਿਟੀਜ਼ਨਸ ਹੋ ਗਏ, ਇੱਕ ਫਿਜ਼ੀਕਲੀ ਹੈਂਡੀਕੈਪ ਹੋ ਗਏ, ਜਿਹੜੇ ਕਿ ਆਪਣੀ ਵੋਟ ਪਾਉਣ ਲਈ ਬੂਥ 'ਤੇ ਨਹੀਂ ਜਾ ਸਕਦੇ। ਅਸੀਂ ਪਹਿਲਾਂ ਹੀ ਮਹੀਨਾ ਪਹਿਲਾਂ ਡੋਰ ਟੂ ਡੋਰ ਸਰਵੇ ਕਰਕੇ ਆਇਡੈਂਟੀਫਾਈ ਕਰਦੇ ਹਾਂ ਵੋਟਰਸ ਨੂੰ ਅਤੇ ਉਹਨਾਂ ਤੋਂ ਫੋਰਮ ਭਰਾਉਂਦੇ ਹਾਂ, ਕੰਸੈਂਟ ਫੋਰਮ, ਕਿ ਹਾਂਜੀ ਸਾਡੀ ਵੋਟ ਘਰ ਆ ਕੇ ਪਵਾਈ ਜਾਵੇ। ਜਦੋਂ ਸਾਡੇ ਕੋਲੋਂ ਲਿਸਟ ਆ ਜਾਂਦੀ ਹੈ ਤਾਂ ਅਸੀਂ ਉਹਨਾਂ ਦਾ ਜਿਹੜਾ ਕਿ ਪੋਸਟਲ ਬੈਲਟ ਜਾਰੀ ਕਰਾਉਂਦੇ ਹਾਂ ਅਤੇ ਉਹਦੇ ਲਈ ਅਸੀਂ ਟੀਮਸ ਬਣਾਈਆਂ, ਚਾਰ ਟੀਮ ਜਿਹੜੀਆਂ ਡੋਰ ਟੂ ਡੋਰ ਇਹੋ ਜਿਹੇ ਵੋਟਰਸ ਕੋਲ ਜਾਣਗੀਆਂ ਅਤੇ ਘਰੇ ਹੋਮ ਟੂ ਹੋਮ VOTING ਚੱਲ ਰਹੀ ਹੈ। ਸਾਡੀ ਚਾਰ ਪੋਲਿੰਗ ਪਾਰਟੀ ਅਸੀਂ ਫੀਲਡ 'ਚ ਨੇ along with security and videographer, ਤਾਂ ਪੂਰੀ ਸਕ੍ਰੇਸੀ 'ਚ ਉਹਨਾਂ ਦੀ VOTING ਕਰਾਈ ਜਾ ਰਹੀ ਹੈ। ਇਹ ਅੱਜ ਅਤੇ ਕੱਲ੍ਹ 2 ਦਿਨ ਇਹ ਮੁਹਿੰਮ ਚੱਲਣੀ ਹੈ।
ਤੇ ਡੋਰ ਟੂ ਡੋਰ ਪਹੁੰਚ ਕੀਤੀ ਜਾ ਰਹੀ ਹੈ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਦੇ ਵੱਲੋਂ, ਆਫੀਸ਼ੀਅਲਸ ਦੇ ਵੱਲੋਂ। ਤਸਵੀਰਾਂ ਤੁਹਾਨੂੰ ਐਕਸਟ੍ਰੀਮ ਲੈਫਟ ਤੇ ਵਿਖਾ ਰਹੇ ਸਮਾਨਾ ਪਟਿਆਲਾ ਦੀਆਂ, ਜਿੱਥੇ ਕਿ VOTING ਸ਼ੁਰੂ ਹੋ ਚੁੱਕੀ ਹੈ। ਦਿਵਿਆਂਗ ਜੋ ਅਸਮਰੱਥ ਨੇ, ਪੋਲਿੰਗ ਸਟੇਸ਼ਨਸ ਦਾ ਰੁਖ ਨਹੀਂ ਕਰ ਸਕਦੇ। ਹਾਲਾਂਕਿ 85 ਸਾਲ ਤੋਂ ਜੋ ਵੱਧ ਉਮਰ ਦੇ ਬਜ਼ੁਰਗ ਨੇ, ਉਹ ਪੋਲਿੰਗ ਸਟੇਸ਼ਨ ਤੇ ਨਹੀਂ ਜਾ ਸਕਦੇ ਤੇ ਚੋਣ ਕਮਿਸ਼ਨ ਦੇ ਅਧਿਕਾਰੀ ਘਰ ਘਰ ਜਾ ਕੇ ਜੋ ਦਿਵਿਆਂਗ ਨੇ, 85 ਸਾਲ ਤੋਂ ਜ਼ਿਆਦਾ ਉਮਰ ਦੇ ਬਜ਼ੁਰਗ ਨੇ, ਉਹਨਾਂ ਨੂੰ ਸਹੂਲਤ ਦਿੱਤੀ ਜਾ ਰਹੀ ਹੈ ਤੇ ਉਹਨਾਂ ਤੋਂ ਵੋਟ ਪਵਾਏ ਜਾ ਰਹੇ ਨੇ। ਕਾਬਿਲੇ ਗੌਰ ਹੈ ਕਿ ਪੰਜਾਬ 'ਚ 1 ਜੂਨ ਨੂੰ ਵੋਟਾਂ ਨੇ, ਸੱਤਵੇਂ ਗੇੜ 'ਚ ਵੋਟਾਂ ਨੇ। ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਤੇ ਵੋਟਾਂ ਪੈਣ ਜਾ ਰਹੀਆਂ ਤੇ 4 ਜੂਨ ਨੂੰ ਦੱਸ ਕੇ ਜਿਨ੍ਹਾਂ ਇਹਨਾਂ ਲੋਕਾਂ ਦੇ ਵੱਲੋਂ ਜੋ ਵੋਟ ਪਾਈ ਜਾ ਰਹੀ ਹੈ ਤੇ 4 ਜੂਨ ਨੂੰ ਹੀ ਆ ਵੋਟਾਂ ਵੀ ਤਮਾਮ ਵੋਟਾਂ ਦੇ ਨਾਲ ਗਿਣੀਆਂ ਜਾਣਗੀਆਂ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਡੋਰ ਟੂ ਡੋਰ ਜਾ ਕੇ ਅੱਜ ਜਿੰਨੇ ਵੀ ਇਲੈਕਸ਼ਨ ਕਮਿਸ਼ਨ ਦੇ ਆਫੀਸ਼ੀਅਲਸ ਨੇ, ਇਹਨਾਂ ਦੇ ਵੱਲੋਂ ਪਹੁੰਚ ਕੀਤੀ ਜਾ ਰਹੀ ਹੈ। ਹਾਲਾਂਕਿ ਵੋਟ ਪਵਾਈ ਜਾ ਰਹੀ ਹੈ।
ਨਵੀਂ ਜਨਰੇਸ਼ਨ ਆ, ਉਹ ਕੰਮ 'ਚ ਬਹਿਣ ਨੂੰ ਤਿਆਰ ਨਹੀਂ ਹੈ।
ਸਾਨੂੰ ਤੇ ਆਪਣੇ ਲਈ ਸਭ ਕੁਝ ਚਾਹੀਦਾ।
ਇੱਕ ਮਜ਼ਬੂਤ ਸਰਕਾਰ ਚਾਹੀਦੀ ਹੈ।
ਕੁਛ ਨਹੀਂ ਹੋ ਸਕਦਾ, ਚਾਹੇ ਜੋ ਮਰਜ਼ੀ ਕਰ ਲਿਆ।
ਯੋਗੀ ਰਾਜ ਚਾਹੀਦਾ ਸਾਨੂੰ, ਜੋ ਯੂਪੀ ਵਿੱਚ ਚੱਲ ਰਿਹਾ।
ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ news18 Punjab. Election van ਪਹੁੰਚੀ ਹੈ ਜਲੰਧਰ ਦੇ ਵੈਸਟ ਇਲਾਕੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਥੇ ਸਪੋਰਟਸ ਮਾਰਕੀਟ ਵੀ ਹੈ ਤੇ ਜਦੋਂ ਵੀ ਚੋਣਾਂ ਹੁੰਦੀ ਹੈ ਤੇ ਹਮੇਸ਼ਾ ਸਪੋਰਟਸ ਮਾਰਕੀਟ ਦਾ ਨਾਮ ਸਾਹਮਣੇ ਆਉਂਦਾ ਹੈ, ਕਿਉਂਕਿ ਲੰਬੇ ਸਮੇਂ ਤੋਂ ਜਿਹੜੀ ਮਾਰਕੀਟ ਦੀ ਗਰੋਥ ਹੈ ਉਹ ਡਾਊਨ ਹੁੰਦੀ ਜਾ ਰਹੀ ਹੈ। ਲੇਕਿਨ ਚੋਣਾਂ 'ਚ ਹਰ ਵਾਰ ਵਾਅਦਾ ਕੀਤਾ ਜਾਂਦਾ ਹੈ ਕਿ ਇਹਦੀ ਗਰੋਥ ਜਿਹੜੀ ਕਿ ਵਧੂਗੀ, ਲੇਕਿਨ ਹਰ ਵਾਰੀ ਜਿਹੜੀ ਕਿ ਗਰੋਥ ਘਟਦੀ ਜਾ ਰਹੀ ਹੈ। ਕੀ ਕਾਰਨ ਨੇ, ਕੀ ਮੁੱਦੇ ਨੇ, ਗੱਲਬਾਤ ਕਰਾਂਗੇ। ਸਰ, ਹਰ ਵਾਰੀ ਕਿਹਾ ਜਾਂਦਾ ਕਿ ਸਪੋਰਟਸ ਮਾਰਕੀਟ ਨੂੰ ਅਪ ਕੀਤਾ ਜਾਊਗਾ, ਜਲੰਧਰ ਦਾ ਇੱਕ ਬਹੁਤ ਵੱਡਾ ਮੁੱਦਾ, ਕਿੱਦਾਂ ਦੇਖਦੇ ਹੋ?
ਦੇਖੋ, ਜਿਹੜੀ ਇਹ ਇੰਡਸਟਰੀ ਹੈਗੀ ਹੈ, ਇਹ ਜਲੰਧਰ ਹੀ ਨਹੀਂ, ਪੰਜਾਬ ਨਹੀਂ, ਪੂਰੀ ਦੁਨੀਆ 'ਚ ਜਾਣੀ ਜਾਂਦੀ ਹੈ ਔਰ ਲੱਖ।